ਮੈਂ ਪਿੱਟਦਾ ਇਹਨਾਂ ਨੂੰ। ਆਹ ਬੰਦੇ ਆ ਮੇਰੇ ਮੂਹਰੇ ਦੋ ਲੱਗੇ। ਪਹਿਲੀ ਗੱਲ ਤਾਂ ਤੀਜੀ ਪਾਸਿੰਗ ਲੇਨ ਆ, ਦੇਖੋ ਇਹਦੇ ਫੋਰ ਵੇ ਫਲੈਸ਼ਰ ਚੱਲਦੇ ਆ, 22 ਦੀ ਸਪੀਡ ਤੇ ਆ ਹਨਾ। ਕੋਈ ਫੋਰ ਵੇ ਫਲੈਸ਼ਰ ਨਹੀਂ, ਕੁਛ ਨਹੀਂ, ਮੂਹਰੇ ਰੁਕ ਗਿਆ ਟ੍ਰੈਫਿਕ। ਟਾਇਰ ਸਾਲਾ ਵੀ ਕੰਡਮ ਹੀ ਆ ਬਾਬੇ। ਇੱਥੋਂ ਹੁਣ ਆਪਾਂ ਟਰਨ ਮਾਰਨੀ ਆ। ਉਹ ਸਾਹਮਣੇ ਮਾਮਾ ਖੜਾ, ਜਮਾ ਸਾਹਮਣੇ, ਤੁਹਾਨੂੰ ਦਿਸਣਾ ਨਹੀਂ ਐ। ਮੈਂ ਤਾਂ ਕਿਹਾ ਸੀਰਾ ਸਿੰਘ ਹੋ ਗਿਆ ਕੰਮ। ਤੇ ਆ ਜਮਾ ਹੁਣ ਟਿਕਾਣੇ ਤੇ ਖੜਾ ਵੀ। ਅੱਛਾ, ਸਕੇਲ ਖੁੱਲੀ ਆ ਇਹ ਵੀ। ਜਿਵੇਂ ਆਹ ਟਰੱਕ ਖੜਾ ਹੈ ਨਾ, ਐ ਮੈਂ ਖੜਾ ਸੀ ਤੇ ਜਦੋਂ ਪੁਲਿਸ ਵਾਲੇ ਦੀ ਮੈਨੂੰ ਦੂਰੋਂ ਗੱਡੀ ਦਿਸ ਗਈ ਲਾਈਟਾਂ 'ਚ, ਕਿਉਂਕਿ ਹੁਣ ਸਰ ਜਾਂਦਾ ਸਨੋ ਦੇ ਦਿਨਾਂ 'ਚ ਪੁੱਲ ਆਊਟ 'ਚ ਆਪਾਂ ਖੜ ਨਹੀਂ ਸਕਦੇ, ਕਿਉਂਕਿ ਹੁੰਦੇ ਸਨੋ ਪੁੱਲ ਉਹ ਵਾਲਿਆਂ ਵਾਸਤੇ ਆ। ਪੂਰਾ 1.5 ਘੰਟਾ ਹੋ ਗਿਆ, ਉਹ ਅੱਗੇ ਲੱਗਿਆ ਹੋਇਆ ਹਨਾ। ਪਹਿਲਾਂ ਕਹਿਣਾ ਹੁੰਦਾ ਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹ ਮਗਰ ਯੈਲੋ ਟਰੱਕ ਆ ਡੇ ਐਂਡ ਰੋਜ਼ ਦਾ। ਬਾਈ ਯਾਰ, ਬੰਦੇ ਨੇ ਬ੍ਰੇਕ ਲਾ ਕੇ ਮੈਨੂੰ ਲੰਘਾਇਆ ਯਾਰ। ਆਹ ਹੁੰਦਾ ਮਿੱਤਰੋ ਮੂਸ ਕਹਿੰਦੇ। ਆਪਣੇ ਜਿਵੇਂ ਗੂੜੇ ਸਿਆਲਾਂ 'ਚ ਨਹੀਂ ਹੁੰਦੀ ਇੰਡੀਆ ਹਨਾ, ਇੰਡੀਆ ਨਹੀਂ, ਆਪਣੇ ਜਿਵੇਂ ਪੰਜਾਬ 'ਚ ਨਹੀਂ ਹੁੰਦੀ ਗੂੜੇ ਸਿਆਲਾਂ 'ਚ, ਉਹ ਹਾਲਤ ਕਰੋ ਭਰਾ ਨੂੰ ਸਪੋਰਟ ਤੇ ਨਾਲ ਦੀ ਨਾਲ ਚੈਨਲ ਕਰ ਲਿਆ ਕਰੋ ਸਬਸਕ੍ਰਾਈਬ ਜਦੋਂ ਵੀਡੀਓ ਸਟਾਰਟ ਹੁੰਦੀ ਹੈ, ਤੇ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ ਤੇ ਇੱਕ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਜ਼ਰੂਰ ਦਿਆ ਕਰੋ ਵੀਰ ਬਣ ਕੇ, ਤੇ ਲਾਈਕ ਤੇ ਸ਼ੇਅਰ ਕਰਿਆ ਕਰੋ। ਫਿਰ ਇੰਨੇ ਨਾਲ ਤੁਹਾਡੇ ਆਪਦੇ ਸਰਕਲ 'ਚ ਨਾ, ਜਿਵੇਂ ਤੁਸੀਂ ਮੰਨ ਲਓ ਬਠਿੰਡੇ ਦੇ ਹੋ, ਫਰੀਦਕੋਟ ਵਾਲਿਆਂ ਨੂੰ, ਹੋਰ ਪਾਸੇ ਵਾਲਿਆਂ ਨੂੰ ਵੀ, ਉੱਧਰ ਵੀ ਆਪਣਾ ਚੈਨਲ ਪਤਾ ਲੱਗੇ ਲੋਕਾਂ ਨੂੰ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਹੋਰ ਸਾਰੇ ਚੜ੍ਹਦੀ ਕਲਾ ਚ ਆ? ਆ ਵੀ ਮਿੱਤਰੋ, ਸੁਬਾਹ ਹੋ ਗਈ ਕਹਿੰਦੇ ਸੁਬਾਹ ਆਪਾਂ ਵੀ ਸ਼ਾਵਰ ਸ਼ੂਵਰ ਲੈ ਆਏ ਆ ਨਹਾ ਕੇ, ਤੇ ਹੁਣ ਕਰੀਏ ਆਪਾਂ ਇਹਦਾ ਪ੍ਰੀ ਟ੍ਰਿਪ, ਫੇਰ ਹੈਗੇ ਆਪਾਂ ਤੁਰਦੇ। ਉਹ ਸਲੀਪ 8 ਘੰਟੇ ਪਾਈ ਸੀ ਨਾ, ਬੁੱਕ ਤੇ ਹੀ ਪਾਈ 8, ਮੈਂ ਤਾਂ ਮਤਲਬ 2-4 ਮਸਾਂ ਸੁੱਤਾ ਹੋਊਂਗਾ। ਕਿਉਂਕਿ 8 ਘੰਟੇ ਜਦੋਂ ਸਲੀਪ ਪਾਉਣੇ ਨਾ, ਸੌਣ ਨੂੰ ਤਾਂ 5 ਕੀ ਮਿਲਦੇ ਆ ਮਸਾਂ ਹੀ, ਨਾ ਤਾਂ 6 ਮਿਲ ਜਾਂਦੇ ਆ, ਕਿਉਂਕਿ ਰੋਟੀ ਪਾਣੀ ਖਾਂਦੇ ਨੂੰ ਘੰਟਾ ਡੇਢ ਘੰਟਾ ਲੱਗ ਜਾਂਦਾ। ਸੁਬਾਹ ਮੈਂ ਘੰਟਾ ਹੁਣ ਡੇਢ ਘੰਟਾ ਪਹਿਲਾਂ ਉੱਠਿਆ ਹਨਾ, ਵੀ ਸ਼ਾਵਰ ਲੈਣਾ ਸੀਗਾ। ਹੁਣ ਮੈਂ ਟਾਈਮ ਨਾਲ ਪਹੁੰਚਦੇ ਹੁੰਦਾ ਰੁਕਣ ਨੂੰ ਇੱਕ ਲੋਡ ਇਹਦੀ ਕੈਲਗਰੀ ਡਿਲੀਵਰੀ ਆ, ਤੇ ਆਪਾਂ ਨੂੰ ਮਿਲਿਆ ਹੀ ਇਸ ਸ਼ਰਤ ਤੇ ਉਹਦੇ ਕਹਿਣ ਵਾਂਗੂ ਵੀ ਟਾਈਮ ਨਾਲ ਪਹੁੰਚ ਜੇ। ਟਾਇਰ ਯਾਰ ਇਹਦਾ ਵੀ ਮਾੜਾ ਹੀ ਆ, ਚੱਲੇ ਹਜੇ ਭੜਕਾਉਣ ਤਾਂ ਨਹੀਂ ਲੱਗਿਆ। ਲੋਡ ਦਾ ਕਈ ਵਾਰੀ ਚੱਕਰ ਚੱਲ ਜਾਂਦਾ ਇਦਾਂ ਹੀ। ਆਪਣੇ ਕੋਲੇ ਇੱਥੇ ਸਾਰੀਆਂ ਸਰਵਿਸ ਆ, ਬਰਗਰ ਕਿੰਗ, ਸਬਵੇ, DVD ਦਾ ਪੰਪ, ਟਿਮ ਹੋਰਟਨ ਤੇ ਸਾਰੇ ਸੌਂਦੇ ਆ ਉਧਰ। ਆਪਾਂ ਇੱਥੇ, ਮੇਰੇ ਨਾਲ ਇੱਥੇ ਹੁਣ ਜਦੋਂ ਮੈਂ ਸ਼ਾਵਰ ਲੈਣ ਗਿਆ, ਆਪਣਾ ਸੁਪਰ ਵੀ ਵਾਲਾ ਭਰਾ ਸੁੱਤਾ ਪਿਆ ਸੀ ਕੋਈ। ਤੇ ਬੰਦੇ ਸਲੀਪ ਸਲੂਪ ਵੀ ਨਹੀਂ ਪਾਉਂਦੇ ਯਾਰ। ਤੇ ਭੈਣ ਮੈਥੋਂ ਬਾਅਦ ਚ ਰੁਕਿਆ ਕਿਤੇ 2-10 ਘੰਟੇ ਤੇ ਉਹ ਤੁਰ ਵੀ ਗਿਆ, ਤੇ 8 ਘੰਟੇ ਤਾਂ ਇਹ ਮੇਰੀ ਬੁੱਕ ਤੇ ਨਹੀਂ ਹੋਏ।
ਪਤਾ ਨਹੀਂ ਕੀ ਚੱਕਰ ਆ। ਚਲ ਆਪਾਂ ਵੀ ਜਾਣੇ ਸ਼ਾਵਰ ਲੈ। ਆਹ ਬੰਦਾ ਬਹੁਤ ਘੈਂਟ ਆ ਬਾਬੇ, ਆਹ ਗੋਰਾ ਨਾਲ ਦੇ ਟਰੱਕ ਵਾਲਾ। ਰਾਤ ਇਹਨੇ ਮੇਰੀ ਹੈਲਪ ਕੀਤੀ ਆ ਬੈਕ ਲਵਾਉਣ 'ਚ, ਕਿਉਂਕਿ ਉੱਥੇ ਪੁਲਿਸ ਵਾਲੀ ਖੜੀ ਸੀ ਹਨਾ, ਬਾਹਲਾ ਗਾਂਹ ਨਹੀਂ ਟਰੱਕ ਜਾਂਦਾ। ਇੱਕ ਉਹ ਮਗਰ ਬਾਦਮਾ ਇੱਧਰ ਨੂੰ ਥੋੜਾ ਜਿਹਾ, ਇਹਨੇ ਵਿਚਾਰੇ ਨੇ ਬੈਕ ਲਵਾਇਆ ਇਹਨੇ ਭਰਾ ਨੇ। ਇਹਦੇ ਕੋਲ ਡੌਗ ਵੀ ਆ ਗਿਆ, ਘੈਂਟ ਆ ਬੰਦਾ ਇਹ। ਇਹ ਵੀ ਉਹਦੀ ਰੁਕਿਆ ਰਹਿ ਗਿਆ ਕਿਤੇ, ਤੇ ਇਹ ਵੀ ਨਾਲ ਦੀ ਨਾਲ ਹੀ ਆ ਗਿਆ। ਆ ਦੇਖ, 8 ਘੰਟੇ ਤਾਂ ਆਪਣੇ ਨਹੀਂ ਪੂਰੇ ਹੋਏ ਮੇਰੇ ਹਿਸਾਬ ਨਾਲ, ਜਿਹੜੇ ਹਜੇ ਆਵਰ ਨਹੀਂ ਆਏ। 4 ਮਿੰਟ ਬਾਕੀ ਆ, ਦੇਖੋ। ਹੋ ਜਾ। ਹਾਂ, 8 ਘੰਟੇ ਹੋਣ ਚ। ਤੇ ਆਪਾਂ ਰੈਡੀ ਹੋ ਕੇ ਬਹਿ ਵੀ ਗਏ, ਸ਼ਾਵਰ ਸ਼ੂਵਰ ਲੈ ਕੇ, ਨਹਾ ਧੋ ਕੇ ਐਨ ਨਜ਼ਾਰੇ ਨਾਲ। ਐ ਮਜ਼ਾ ਆ ਜਾਂਦਾ ਉਹ ਜਿਹੀ ਥਾਂ ਤੇ ਰੁਕਣ ਦਾ ਨਾ, ਜਿੱਥੇ ਸ਼ਾਵਰ ਦਾ ਪ੍ਰਬੰਧ ਹੁੰਦਾ। ਉਹਨੇ ਬੁੱਕ ਪਾਈ ਵੀ ਆਉਣ ਚ, ਮੈਂ ਸ਼ੀਸ਼ੇ ਹੀ ਸਾਫ਼ ਕਰ ਦਈਏ ਸਾਈਡਾਂ ਵਾਲਾ। ਇਹ ਬਹੁਤ ਤਕੜਾ ਯੰਤਰ ਹੀ ਆ ਯੰਤਰ ਇਹ, ਮਾੜੇ ਨਾਲ ਸਭ ਕੁਝ ਸਾਫ਼ ਹੋ ਜੂ। ਕਿੰਨੀ ਕੁ ਆਪਾਂ ਇਹ ਮਾਰੀ ਆ। ਆ ਭਰ ਦਈਏ ਵਰਕ ਫਲੋ। ਤੇ ਟਰੱਕ ਮੈਂ ਪਹਿਲਾਂ ਹੀ ਸਟਾਰਟ ਕਰ ਗਿਆ ਸੀ ਅੱਜ, ਮੈਨੂੰ ਪਤਾ ਸੀ ਮੈਂ ਠੰਡ ਆ, ਇਹਨੇ ਗਰਮ ਹੋਣ ਤੇ ਟਾਈਮ ਲਾ ਦੇਣਾ। ਮੈਂ ਪਹਿਲਾਂ ਜਦੋਂ ਸ਼ਾਵਰ ਲੈਣ ਗਿਆ ਹਨਾ, ਉਦੋਂ ਹੀ ਸਟਾਰਟ ਕਰ ਗਿਆ। ਸਗੋਂ ਉੱਠਣ 'ਚ ਤਾਂ ਮੈਂ ਲੇਟ ਹੀ ਹੋ ਗਿਆ। ਅਲਾਰਮ ਤਾਂ ਮੈਂ ਲਾਇਆ ਸੀਗਾ ਆਪਣਾ 6:45 ਦਾ ਤੇ 7:15 ਤੇ ਜਾਗ ਆਈ। ਬੁੱਕ ਵੀ ਆਪਣੀ 7:15 ਕਿਤੇ ਚੱਲੀ ਹੈਗੀ। ਇਹ ਐਡਰੈਸ ਕਹਿੰਦੇ ਵੀ ਵਿੰਨੀਪੈਗ ਦਾ। ਦੇਖ ਲਾ, ਨਾਲੇ ਸਾਰਾ ਰਾਹ ਪਤਾ, ਪਰ ਜਿਹੜੀ ਆਦਤ ਆ ਨਾ ਸਵਾਦ ਵੀ ਇਹ ਬਾਟ ਘਾਟਦੀ ਆ ਤੇ ਸਪੀਡ ਦੱਸਦਾ ਬਿੰਦੇ ਝੱਟੇ, ਉਹ ਨਜ਼ਾਰਾ।
Please drive to highlighted route.
Satnam Waheguru, ਸੱਚੇ ਪਾਤਸ਼ਾਹ ਸੁੱਖ ਰੱਖਿਓ। ਹੌਲੀ ਕਰੇ। ਉਹ ਥਾਣੇ ਅਗਲੇ ਐਗਜ਼ਿਟ ਥਾਣੀ ਬਾਹਰ ਹੀ ਕੱਢਦੇ ਆ।
Turn right on Pinewood Park Drive.
ਇੱਧਰ ਬਾਹਲਾ ਨੇੜੇ ਮੋੜਨਾ ਪੈਣਾ ਸੀ।
Turn right on Pinewood Park Drive.
ਹੁਣ ਇੱਥੇ ਰਾਈਟ ਮਾਰਨੀ ਕਹਿੰਦੇ ਔਖੀ ਹੋ ਜਾਣੀ ਆ, ਕਿਉਂਕਿ ਆਹ ਰੋਡ ਹੈਗਾ ਕਹਿੰਦੇ ਬੀਜੀ ਮਿੱਤਰੋ, ਗੱਡੀ ਉੱਤੇ ਗੱਡੀ ਆਉਂਦੀ ਭੱਜੀ ਹੈਗੀ ਆ। ਬਣ ਗਈ ਗੱਲ, ਬਣ ਗਈ, ਬਣ ਗਈ। ਜਿਹੜਾ ਸੁਬਾਹ ਦਾ ਟਾਈਮ ਹੁੰਦਾ ਆਏ ਹੁੰਦਾ, ਰਸ਼ ਆਵਰ ਦਾ ਟਾਈਮ ਆਉਣ ਪੂਰਾ। ਤੁਹਾਡੇ ਸਾਹਮਣੇ ਦੇਖੋ, ਉਹ ਹਜੇ ਲਾਈਟਾਂ ਦੀਂਦੀਆਂ ਵੀ ਨਹੀਂ, ਇੰਨਾ ਕੁ ਰਸ਼ ਲੱਗਿਆ ਪਿਆ ਹੈਗਾ। ਨਾਰਥ ਵਿੱਚ ਹਜੇ ਐਂਟਰ ਹੋਣਾ ਆਪਾਂ ਇਧਰੋਂ 80 ਦੇ ਜ਼ੋਨ 'ਚ ਪੰਪ ਤੋਂ ਨਿਕਲ ਕੇ। ਰਾਤ ਨੂੰ ਆਪਾਂ ਬਾਹਰਲੇ ਪੰਪ ਤੇ ਵੀ ਰੋਕ ਸਕਦੇ ਸੀ। ਇਧਰੋਂ ਇੱਕ ਨਾਰਥ ਵੇ ਦੇ ਉਧਰਲੀ ਸਾਈਡ ਆ ਬਾਹਰ, ਜਿਵੇਂ ਇਹ ਇੱਧਰ ਆ ਬਾਹਰ ਤੇ, ਪਰ ਉਹਦੇ ਬਾਈ ਸ਼ਾਵਰ ਨਹੀਂ ਗੁੱਡ, ਪਾਣੀ ਬਹੁਤ ਗੰਦਾ। ਉਹਨਾਂ ਨੇ ਤਾਂ ਸਪੈਸ਼ਲ ਨਾ ਜਿੱਥੇ ਸਿੰਕ ਵਾਲੀਆਂ ਟੂਟੀਆਂ ਲਿਖ ਕੇ ਵੀ ਲਾਇਆ ਹੋਇਆ ਵੀ ਉਹ ਪਾਣੀ ਵੀ ਪੀ ਨਾ ਲਿਓ, ਵੀ ਜਿਵੇਂ ਆਪਾਂ ਮੂੰਹ ਧੋਣੇ ਜਾਂ ਕੁਰਲੀ ਕਰਦੇ ਆ। ਉੱਥੇ ਮੋਸਟਲੀ ਬੰਦੇ ਜਿਹੜਿਆਂ ਨੂੰ ਪਤਾ ਉਹ ਕੀ ਕਰਦੇ ਆ, ਆਪਦਾ ਉਹ ਅੰਦਰੋਂ ਬੋਤਲ ਹੀ ਲੈ ਜਾਂਦੇ ਆ ਪਾਣੀ ਵਾਲੀ, ਜਿਹੜਾ ਟਰੱਕ 'ਚ ਨਹੀਂ ਆਪਣਾ ਪੀਣ ਵਾਲਾ ਪਾਣੀ ਹੁੰਦਾ ਉਹ ਵਾਲਾ। ਤਾਂ ਕਰਕੇ ਨਹੀਂ ਉੱਥੇ ਆਪਾਂ ਰੁਕੇ। ਹੁਣ ਚੱਲ ਆਪਾਂ ਸ਼ਾਵਰ ਸ਼ੂਵਰ ਲੈ ਕੇ ਆਪਦਾ ਤੁਰੇ ਆ, ਕੋਈ ਨਹੀਂ 10 ਮਿੰਟ ਵੱਧ ਲੱਗ ਜਾਣਗੇ ਇੱਥੇ। ਆਪਦਾ ਹੌਲੀ ਹੌਲੀ ਚੱਲਦੇ ਆ। ਦੇਖੋ ਸਾਰੀ 7 ਦੀ ਸਪੀਡ ਆ, ਮਾਈਲ ਨਹੀਂ ਕਿਲੋਮੀਟਰ। ए मूरे ट्रक चढ़ाएगा रे, चढ़ाएगा रे, चढ़ाएगा, मुझे मालूम था भैया तुम ये हरकत करेगा रे करेगा। ਆ ਸੀਗਾ ਇੱਕ ਪੈਟਰੋਲ ਦਾ ਪੰਪ, ਇੱਥੇ ਵੀ ਰੋਕ ਸਕਦੇ ਸੀ ਆਪਾਂ, ਪਰ ਫਿਰ ਉਹੀ ਗੱਲ, ਇੱਥੇ ਸਗੋਂ ਪਾਰਕਿੰਗ ਵੀ ਬਹੁਤ ਜ਼ਿਆਦੇ ਆ। ਆਹ ਵਾਲਾ ਮੈਂ ਪਿੱਟਦਾ ਇਹਨਾਂ ਨੂੰ। ਆਹ ਬੰਦੇ ਆ ਮੇਰੇ ਮੂਹਰੇ ਦੋ ਲੱਗੇ। ਪਹਿਲੀ ਗੱਲ ਤਾਂ ਤੀਜੀ ਪਾਸਿੰਗ ਲੈਣਾ, ਦੇਖੋ ਇਹਦੇ ਫੋਰ ਵੇ ਫਲੈਸ਼ਰ ਚੱਲਦੇ ਆ, 22 ਦੀ ਸਪੀਡ ਤੇ ਆ ਹਨਾ, ਕੋਈ ਫੋਰ ਵੇ ਫਲੈਸ਼ਰ ਨਹੀਂ, ਕੁਛ ਨਹੀਂ, ਮੂਹਰੇ ਰੁਕ ਗਿਆ ਟ੍ਰੈਫਿਕ, ਕੋਈ ਧਿਆਨ ਨਹੀਂ ਬੰਦਿਆਂ ਦਾ। ਨੰਬਰ 2 ਤੇ ਤਿੰਨ ਪਾਸਿੰਗ ਲਾਈਨਾਂ ਟਪਾ ਤੀਆਂ ਇਹਨਾਂ ਨੇ। ਮੇਰੇ ਕੋਲੇ ਲੋਡ ਹੈਗਾ ਭਾਰਾ ਹਨਾ, ਟਰੱਕ ਦਬ ਜਾਂਦਾ ਤੇ ਵੀ ਫੇਰ ਵੀ ਮੈਂ ਹਨਾ ਚੱਲ ਗੇਅਰ ਗੂਰ ਬਦਲ ਬਦਲ ਕੇ 106 ਤਾਈਂ ਲੈ ਗਿਆ, ਡਾਹ ਨਹੀਂ ਦਿੰਦੇ ਤੇ ਬਿਨਾਂ ਪਾਸਿੰਗ ਲੈਣ ਤੋਂ ਸਾਲੇ 90 95 90 95 ਦੋ ਰਲੇ ਵੇ ਇੱਕ ਇਹਦੇ ਮੂਹਰੇ ਹੈਗਾ, ਐਂ ਕਰੀ ਜਾਂਦੇ। ਮੈਂ ਇੱਕ ਟਰੱਕ ਨੂੰ ਕ੍ਰਾਸ ਕਰਿਆ ਮਸਾਂ ਧੱਕੇ ਨਾਲ, ਉਹ ਵੀ ਮੈਂ ਟਰੱਕ ਨੂੰ 11ਵੇਂ ਗੇਅਰ 'ਚ ਚੜਾਇਆ ਹਨਾ, ਸ਼ੁਰੂ ਤੋਂ ਰੱਖਿਆ ਵੀ 105 ਤੇ ਕਰਕੇ। ਵੀਰ ਬਣ ਕੇ ਯਾਰ ਨਾ ਇਹ ਚੀਜ਼ਾਂ ਕਰਿਆ ਕਰੋ, ਤੁਹਾਡੇ ਕੋਈ ਫੋਰ ਵੇ ਫਲੈਸ਼ਰ ਨਹੀਂ, ਕੋਈ ਨਹੀਂ। ਹੁਣ ਆਪਣੇ ਮਗਰੋਂ ਟਰੱਕ ਆ ਕੇ ਰੋਕ ਗਏ ਨਾ, ਆਪਾਂ ਬੰਦ ਕਰਤੇ, that's it. ਯਾਰ ਲਾ ਲਿਆ ਕਰੋ, ਇਹ ਕਾਹਦੇ ਵਾਸਤੇ ਤੁਸੀਂ ਲਾਇਸੈਂਸ ਲਏ ਆ ਕਿ ਫਿਰ ਉਹੀ ਅੰਟਾਰੀਓ ਵਾਲੇ ਲਏ ਪਏ ਆ? ਗੁੱਸਾ ਕਰੋਗੇ ਫਿਰ।
ਮੀਂਹ ਵਾਲਾ ਕੰਮ ਬਾਬੇ ਫੁੱਲ ਚੱਲੀ ਜਾਂਦਾ। ਮੈਂ ਹੁਣੇ ਨਿਊ ਲਾਸਕੜ ਕ੍ਰਾਸ ਕੀਤਾ, 90 ਦੇ ਜ਼ੋਨ 'ਚ ਹੀ ਪਹੁੰਚਿਆ। ਜੇ ਸਕੇਲ ਆਉਣ ਵਾਲੀ ਆ ਨਿਊ ਲਾਸਕੜ ਵਾਲੀ, ਤੇ ਪਹਿਲਾਂ ਹੀ 20 ਕਿਲੋਮੀਟਰ ਸਟਾਰਟ ਹੋ ਗਿਆ, ਫੁੱਲ ਮੀਂਹ ਆਗਾ। ਵੇਚਦੀ ਕਿਤੇ ਮਾੜਾ ਮੋਟਾ ਘਟ ਜਾਂਦਾ, ਇਹ ਪੂਰਾ ਚੱਲੀ ਜਾਂਦਾ ਕੰਮ। ਸਕੇਲ ਤੇ ਬਾਈਪਾਸ ਆ ਗਿਆ, ਬੰਦ ਹੀ ਹੋਊਗੀ ਜਿਹੜਾ ਬਾਈਪਾਸ ਆਇਆ ਮੇਰੇ ਹਿਸਾਬ ਨਾਲ। ਹੁਣ ਆਪਣੇ ਬੁੱਕ ਚੱਲ ਗਈ 2 ਘੰਟਿਆਂ ਵਾਂਗੂ ਹਨਾ, ਨਾਰਥ ਵੇ ਤੋਂ ਨਿਊ ਲਾਸਕੜ ਦੇ ਸੰਨ ਚ ਹੈਗਾ ਸੀ ਸਾਰਾ ਇਹ 150 ਕਿਲੋਮੀਟਰ, ਤੇ 1.5 ਘੰਟਾ ਚੱਲਣੀ ਚਾਹੀਦੀ, 1.5 ਘੰਟੇ ਦੇ ਉੱਤੇ। ਕੁਛ ਤਾਂ ਉੱਥੇ ਰਸ਼ ਆਵਰ ਸੀ, ਕੁਛ ਉਹ ਤੁਹਾਨੂੰ ਪਤਾ ਜਿਹੜੇ ਬੇਵਕੂਫ ਟੱਕਰ ਜਾਂਦੇ ਆ ਹਨਾ, ਵੀ 90 ਦੇ ਜ਼ੋਨ ਵੀ ਪਹਿਲਾਂ 90 ਵਾਲੇ ਜ਼ੋਨ 'ਚ 90 ਤੇ ਹੀ ਜਾਣਾ ਹੈਗਾ, ਜਦੋਂ ਪਾਸਿੰਗ ਲੇਨ ਆ ਗਈ ਉਦੋਂ ਜਹਾਜ਼ ਬਣਾ ਦੇਣਾ ਹਨਾ। ਉਹ ਬਹੁਤ ਸੀ। ਤੇ ਇਹ 'ਚ ਪ੍ਰੋਬਲਮ ਕੀ ਆਉਂਦੀ ਹੈ, ਲੋਡ ਭਾਰਾ ਹੈਗਾ। ਉਹ ਪਾਸਿੰਗ ਲੇਨ ਤੇ ਮੁੜ ਕੇ ਉਹ ਬਾਈ ਢਾਹ ਨਹੀਂ ਦਿੰਦੇ, ਜਦੋਂ 105 5 ਤੇ ਕਰ ਦਿੰਦੇ ਆ ਨਾ, ਲੋਡ ਹੌਲੇ ਹੁੰਦੇ ਆ ਉਹਨਾਂ ਕੋਲੇ, ਸਾਲਿਆਂ ਕੋਲੇ। ਇਹ ਬਹੁਤ ਚੱਕਰ ਚੱਲਦਾ। ਤੇ ਸਕੇਲ ਵਾਲਾ ਬਾਈ ਡੰਪ ਕੱਢੀ ਬੈਠਾ ਗਾ ਨਿਊ ਲਾਸਕੜ ਵਾਲਾ, ਹਾਂ, ਤੇ ਫੱਟੇ ਚੱਕ ਕੇ ਇਹਦੇ ਦਾਲੇ ਹੋਏ ਵੇ ਆ। ਸਕੇਲਾਂ ਵਾਲੇ ਵੀ ਮੋਸਟਲੀ ਖੁੱਲੇ ਹੀ ਆ, ਤਿਆਰ ਹੀ ਬੈਠੇ, ਤਿਆਰ ਹੀ। ਮੀਂਹ ਦਾ ਆਨੰਦ ਲੈ ਰਹੇ ਆ। ਆਹ ਵਧੀਆ ਨਾ ਯਾਰ, ਜਿਹੜੀ ਮੈਂ ਤੇ ਲਾਈਟ ਲਾਤੀ ਆ, ਫਲੈਸ਼ ਲਾਈਟ, ਹੁਣ ਵਧੀਆ ਹੁੰਦਾ ਨਾ ਕਲੀਅਰਟੀ ਸਾਰੀ। 11 ਹਾਈਵੇ ਦਾ ਇਹੀ, 17 ਦਾ ਇਹੀ ਨਜ਼ਾਰਾ, ਉੱਤੇ ਮੂਹਰੇ ਲੱਗਣ ਵਾਲਾ ਨਹੀਂ। ਇੱਕ ਤਾਂ ਪਾਸਿੰਗ ਲਾਈਨਾਂ ਬਹੁਤ ਆ ਹਨਾ। ਪਹਿਲੀ ਗੱਲ ਸਾਲਟ ਮੇਰੀ ਤਾਂ ਹੀ ਤਾਂ ਡਬਲ ਵਾਲਾ ਕੰਮ ਹੀ ਆ, ਬੇਇੱਜ਼ਤੀ ਥੋੜਾ ਘਣਾ ਸਿੰਗਲ ਆਉਂਦਾ, ਉੱਤੇ ਪਾਸਿੰਗ ਲਾਈਨਾਂ ਬਹੁਤ ਆ ਗਈਆਂ ਉਹਨੇ ਸੰਨ 'ਚ। ਤੇ ਉਧਰ ਜਨਤਾ ਵੀ ਘੱਟ ਜਾਂਦੀ ਆ ਇਹ 'ਚ ਖੱਜਲ ਕਰਨ ਵਾਲੇ, ਸਹੀ ਦੱਸਾਂ ਜੇ। ਓ ਹੌਲੀ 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 ਹੌਲੀ, ਮੀਂਹ 'ਚ ਹੁੰਦਾ ਥੋੜਾ ਧਿਆਨ ਵਾਲਾ ਕੰਮ ਹੀ ਆ, ਕਿਉਂਕਿ ਟੈਂਪਰੇਚਰ ਵੀ ਸਾਰਾ 12-13 ਹੀ ਆਗਾ ਮੇਰੇ ਕੋਲੇ। ਹੁਣ ਆਹ ਪਿੱਕੇ ਵਾਲਾ ਇਹਨੇ ਉਹੀ ਸੇਮ ਕਰਤੂਤ ਕਰਨੀ ਆ। ਉਹ ਸਾਹਮਣੇ ਪਾਸਿੰਗ ਲੇਨ ਆ ਨਾ, ਉੜਦਾ ਦੇਖੋ ਕਿਹੜੇ ਲੋਟਾ ਪਿੱਕਾ ਇਹਦਾ। ਤੇ ਹੁਣ ਇਹ ਹੈਗਾ 95 96 ਤੇ। ਯਾ ਹੀ ਦੇਖੋ ਬਣਦਾ ਆਪਣਾ ਕੋਲ ਤੋਂ ਤੇ ਟਰੱਕ ਦਾ ਜਾਣਾ, ਕਿਉਂਕਿ ਉਹ ਚੜਾਈ ਤੇ ਆ ਥੋੜੀ ਜਿਹੀ। ਪਰ ਆ ਬਈ ਰੋਡ ਬਹੁਤ ਵਧੀਆ ਬਣ ਗਈ। ਉਹਨੂੰ ਚੇਤਾ ਆਊ 1.5 ਮਹੀਨਾ ਪਹਿਲਾਂ ਇੱਥੇ ਸਾਰੇ ਕੰਸਟਰਕਸ਼ਨ ਚੱਲੀ ਜਾਂਦੀ, ਅੱਧਾ ਅੱਧਾ ਘੰਟਾ ਵੇਟਿੰਗ ਸੀਗੀ ਖੜਨ ਦੀ, ਤੇ ਹੁਣ ਦੇਖੋ ਕਿੱਡੀ ਘੈਂਟ ਰੋਡ ਬਣੀ ਆ। ਚੱਲ ਝੋਟਿਆ ਚੱਲ, ਛੱਡਤਾ ਖੁੱਲਾ ਕਰਕੇ। ਉਹ ਉਹਨੇ ਵੀ ਗਰਦ ਡਾਤੀ ਕਿਉਂ, ਪਿੱਕੇ ਵਾਲੇ ਨੇ ਵੀ ਠਾਤੀ ਗਰਦ ਨਾਲ ਹੀ ਵੀ ਪਾਸਿੰਗ ਲੇਨ ਆ ਗਈ। ਝੋਟਾ ਜੀ ਕਹਿੰਦੇ ਹਮ ਤਾਂ ਦਬੇਂਗੇ। ਮਰਜ਼ੀਆਂ ਨੇ ਬਈ, ਮਰਜ਼ੀਆਂ ਨੇ, ਕਿਆ ਕਰ ਸਕਦੇ ਆ।
ਯੋਰ ਗਰੀਬਾਂ ਦਾ ਹੱਥ ਭਾਰੇ ਲੋਡ ਨਾਲ ਜੁੜ ਕੇ, ਸੋਟੇ ਪਿੱਕੇ ਹੌਲੇ ਨੇ ਇਹ ਭਾਈ ਦੇ 200 ਤੋਂ ਉੱਤੇ। ਸਾਡਾ ਟਰੱਕ ਜਾਂਦਾ ਹੀ 110 ਤੇ ਆ, ਉਹ ਵੀ ਲੋਡ ਭਾਰਾ ਏ। ਅਸੀਂ ਕੀ ਕਰ ਸਕਦੇ ਆਂ, ਬਸ ਪਿੱਛੇ ਪਿੱਛੇ ਹੀ ਜਾਣਾ ਏ। ਇਹੀ ਗੱਲਾਂ ਬਾਤਾਂ ਨੇ ਜੋ ਕਿਸੇ ਦੇ ਸਮਝ ਚ ਆਉਂਦੀਆਂ ਤੇ ਕਿਸੇ ਦੇ ਨਹੀਂ। ਪਿੱਕੇ ਵਾਲਾ ਮੁੜ ਗਿਆ ਏ। ਸ਼ੁਕਰ ਆ, ਸ਼ੁਕਰ ਆ। ਇਹ ਆ ਸਾਡੀ ਸਿੰਗੀ। ਟਾਇਰ ਸਾਲਾ ਵੀ ਕੰਡਮੀ ਆ ਬਾਬੇ। ਚਲ ਵਿਨੀਪੈਗ ਪਹੁੰਚ ਜੇ। ਅੱਛਾ, ਮੈਂ ਇੰਨਾ ਅੱਗੇ ਨੂੰ ਖੜਾ ਲਿਆ। ਐ ਕੋਈ ਚੱਕਰ ਤਾਂ ਨਹੀਂ ਸੀ ਇੱਥੇ ਪਾਰਕਿੰਗ ਲਾਉਣ ਦਾ, ਕੋਈ ਹੈ ਹੀ ਨਹੀਂ ਟਰੱਕ, ਮੈਂ ਹੀ ਇਕੱਲਾ ਹੈਗਾ। ਇਹਦੇ ਸਬਵੇ ਦੇ ਮੂਹਰੇ ਲਾਇਆ ਗਿਆ, ਨਾਲ ਹੀ ਟਿਮ ਹੋਰਟਨ ਆ ਕੋਕਰੇਨ ਵਾਲਾ। ਹੋਰ ਯਾਰ, ਜਿਉਂ ਉੱਥੋਂ ਤੁਰਿਆ ਆਪਾਂ ਨਾਰਥ ਵੇ ਤੋਂ ਨਾ, ਸੁਬਾਹ ਦਾ ਜਮਾਂ ਹੀ ਨਹੀਂ ਰੁਕਿਆ ਮੈਂ। ਮੈਂ ਇੱਥੇ ਰੋਕਦੇ ਆ 10 ਮਿੰਟ, ਇਹ ਤਾਂ ਚੱਲੀ ਜਾਣਾ। ਟਿਮ ਹੋਰਟਨ ਬੰਦ ਆ ਯਾਰ। ਇਹ ਕਿਆ ਚੱਕਰ ਹੈ ਬਈ, ਚੱਕਰ ਹੈ? ਤੇ ਕੱਲਾ ਡਰਾਈਵ ਥਰੂ ਹੀ ਚੱਲਦਾ ਇਹਦਾ। ਚੱਲ ਐਂ ਦੀ ਜਾ ਕੇ ਆਉਣਾ। ਰੈਨੋਵੇਸ਼ਨ ਹੋਈ ਜਾਂਦੀ ਆ, ਰੈਨੋਵੇਸ਼ਨ ਹੋ ਰਹੀ ਆ ਕੋਕਰੇਨ ਵਾਲੇ ਦੀ। ਦੇਖੋ, ਮੈਨੂੰ ਤਾਂ ਲੱਗਦਾ ਬੰਦ ਆ ਯਾਰ, ਕੱਲਾ ਡਰਾਈਵ ਥਰੂ ਹੀ ਚੱਲਦਾ। ਹਾਂ, ਇਹ ਉਧਰ ਦੀ ਗੇੜਾ ਕੱਢ ਕੇ ਆਵਾਂ। ਜੇ ਤਾਂ ਵਹੀ ਕੰਮ ਹੋ ਗਿਆ ਤਾਂ ਹੀ ਇੱਧਰ ਟਰੱਕ ਹੈ ਨਹੀਂ ਮਿੱਤਰੋ। ਐਂ ਵੀ ਹੋ ਜਾਂਦੀ ਹੈ, ਪਰਸ ਲੈ ਕੇ ਨਹੀਂ ਗਿਆ ਸੀਗਾ। ਉੱਥੇ ਟਿਮ ਹੋਰਟਨ ਤੇ 10 ਮਿੰਟ ਉੱਥੇ ਲਾਈਨ 'ਚ ਲੱਗਿਆ ਰਿਹਾ। ਮੁੜ ਕੇ ਜਦੋਂ ਉਹਨੂੰ ਪੇ ਕਰਨ ਦੀ ਵਾਰੀ ਆਈ, ਉਦੋਂ ਚੇਤਾ ਆਇਆ ਮੈਂ ਤਾਂ ਉਹ ਪਰਸ ਹੀ ਨਹੀਂ ਲੈ ਕੇ ਗਿਆ। ਉਦੋਂ ਜੀ ਮੇਰੇ ਆ ਨਾ ਉਹ ਚੱਲ ਨਹੀਂ ਰਿਹਾ ਆਪਣਾ ਐਪਲ ਪੇ। ਨਹੀਂ ਅੱਗੇ ਤਾਂ ਫੋਨ ਤੋਂ ਕਰ ਦਈਦਾ ਹੁੰਦਾ, ਮੇਰੇ ਉਹੀ ਦਿਮਾਗ 'ਚ ਰਹਿ ਗਿਆ। ਤੇ ਇਹਨਾਂ ਨੇ ਕਰੀ ਜਾਂਦਾ, ਟਿਮ ਦੀ ਤਾਂ ਰੈਨੋਵੇਸ਼ਨ ਹੋ ਰਹੀ ਆ, ਤੇ ਨਾਲ ਨਾ ਜਿਵੇਂ ਫੂਡ ਟਰੱਕ ਨਹੀਂ ਹੁੰਦਾ, ਉਸ ਤਰ੍ਹਾਂ ਰੱਖਿਆ ਹੋਇਆ ਇਹਨਾਂ ਨੇ ਛੋਟਾ ਜਿਹਾ ਟਰੱਕ। ਡਰਾਈਵ ਥਰੂ ਵੀ ਆ ਉੱਤੇ, ਤੇ ਤੁਸੀਂ ਊਂ ਵੀ ਵਾਕ ਇਨ ਵੀ ਲੈ ਸਕਦੇ ਹੋ ਸਾਹਮਣੇ। ਇੱਕ ਹਿਸਾਬ ਦਾ ਫੂਡ ਟਰੱਕ ਹੀ ਆ। ਹਜੇ ਤਾਈਂ ਤਾਂ ਰਸ਼ ਹੈ ਨਹੀਂਗਾ, ਨਹੀਂ ਦੁਬਾਰੇ 10 ਮਿੰਟ ਨਾ ਲੱਗ ਜਾਣਾ। ਆਹ ਨਹੀਂ ਸਾਹਮਣੇ, ਆਹ ਦੇਖੋ, ਆਹ ਗੱਡੀਆਂ ਆਈ ਜਾਂਦੀਆਂ ਜਿਹੜੀਆਂ, ਇਹ ਆ ਕੋਕਰੇਨ ਵਾਲਾ। ਬਾਹਲੇ ਬੰਦੇ ਮਤਲਬ ਮੇਰੇ ਵਾਂਗੂ ਉੱਥੋਂ ਹੀ ਮੁੜ ਜਾਂਦੇ ਹੋਣਗੇ। ਬੈਕ ਸਾਈਡ ਆ ਟਿਮ ਹੋਰਟਨ ਦੇ, ਜਿਹੜਾ ਪਹਿਲਾਂ ਸੀ। ਆਹ ਦੇਖੋ, ਫੂਡ ਟਰੱਕ ਹੀ ਇੱਕ ਹਿਸਾਬ ਦਾ।
ਹਾਂ, ਇਹ ਚੱਲਦਾ ਜ਼ਿਆਦੇ ਆ। ਜਿਹੜੀ ਪੁਰਾਣੇ ਟਿਮ ਹੋਰਟਨ ਦੀ ਬਿਲਡਿੰਗ ਆ ਆਹ ਵਾਲੀ, ਉਹਦੇ ਬੈਕ ਸਾਈਡ ਰੱਖਿਆ ਹੋਇਆ। ਦੇਖੋ, ਇਹ ਫੂਡ ਟਰੱਕ ਹੀ ਆ। ਬਾਅਦ ਤੇ ਟਿਮ ਹੋਰਟਨ ਦੇ ਡੈਕਲ ਲਾਤੇ ਆ ਇਹਨਾਂ ਨੇ। ਆ ਹੁਣ ਲੈ ਕੇ ਆਇਆ ਕਾਫੀ। ਆਹੋ ਖੜਾ ਟਰੱਕ, ਦੋ ਗੇੜੇ ਲੱਗ ਗਏ ਕਾਫੀ ਦੇ ਚੱਕਰ 'ਚ। ਮੈਂ ਕਿਹਾ ਪਹਿਲਾਂ ਮੇਰਾ ਇਰਾਦਾ ਸੀ ਮੈਂ ਛੱਡ ਖੜਾ ਹੀ ਚੱਲਦੇ ਆ, ਫਿਰ ਮੈਂ ਕਿਹਾ ਵੀ ਨਹੀਂ, ਹੁਣ ਆਏ ਹੀ ਆ, ਕਾਫੀ ਲੈ ਕੇ ਹੀ ਚੱਲਾਂਗੇ ਹੁਣ, ਆਏ ਨਹੀਂ ਮੁੜਨਾ। ਜਾ ਕੇ ਨਾ ਯਾਰ ਦੇਖਦਾ ਉਹ ਐਪਲ ਪੇ ਨੂੰ ਕੀ ਹੋਇਆ, ਕਾਹਤੋਂ ਨਹੀਂ ਚੱਲ ਰਿਹਾ ਹੈਗਾ। ਇੱਧਰ ਲਾਇਆ ਆਪਾਂ ਟਰੱਕ ਆਪਣਾ ਸਬਵੇ ਵਾਲੀ ਪਾਰਕਿੰਗ 'ਚ। ਪਿਛਲੇ ਸਿਆਲਾਂ ਵੇਲੇ ਸਨੋ ਦਾ ਟਾਈਮ ਸੀ, ਉਦੋਂ ਇੱਥੇ ਮੈਂ ਸਲੀਪ ਵੀ ਪਾਈ ਹੈ ਕਿਨਾ। ਐਤਕੀਂ ਮੈਨੂੰ ਲੱਗਦਾ ਸਨੋ ਆਪਣੀ 11 17 ਤੇ ਹੀ ਟੱਪਣੀ ਆ। ਅੱਗੇ ਨਹੀਂ 4-5 ਸਾਲਾਂ ਦਾ ਮੈਂ ਇੱਧਰ ਜਮਾਂ ਨਹੀਂ ਸੀ ਆਉਂਦਾ ਸਨੋ ਦੇ ਟਾਈਮ 'ਚ, ਕੀ ਕਹਿਣਾ ਕਿਤੇ ਆਉਣਾ ਪੈ ਜਾਂਦਾ ਸੀ। ਐਤਕੀਂ ਇੱਧਰ ਹੀ ਲੰਘੂ ਮੇਰੇ ਹਿਸਾਬ ਨਾਲ। ਚਲੋ ਦੇਖਦੇ ਹਾਂ। ਓਕੇ ਆ। ਆਹ ਦੂਜੇ ਪਾਸੇ ਉਧਰ ਉਹ ਪੈਟਰੋ ਕੈਨੇਡਾ ਗਾ ਸਾਹਮਣੇ ਹੀ ਇਹਦੇ। ਇੱਥੋਂ ਹੁਣ ਆਪਾਂ ਟਰਨ ਮਾਰਨੀ ਆ। ਉਹ ਸਾਹਮਣੇ ਮਾਮਾ ਖੜਾ, ਜਮਾ ਸਾਹਮਣੇ, ਤੁਹਾਨੂੰ ਦਿਸਣਾ ਨਹੀਂ ਐ, ਜਮਾ ਸਾਹਮਣੇ ਖੜਾ ਹੈਗਾ। ਤੇ ਸਾਰੇ ਬੰਦੇ ਤਾਂ ਹੀ ਇੰਨਾ ਬਚਾ ਬਚਾ ਕੇ ਤੁਰ ਰਹੇ ਆ ਤੇ ਆ ਵੀ ਨਾ ਜਾਵੇ ਮਗਰ। ਰਾਤ ਵਾਲਾ ਤਾਂ ਬੜਾ ਖਤਰਨਾਕ ਕੰਮ ਹੋਇਆ ਸੀ। ਮੈਂ ਗੱਡੀ ਐਂਟਰ ਕਰੀ ਉੱਥੇ ਮੰਨ ਲਓ ਹਨਾ, ਤੇ ਜਦੋਂ ਮੈਂ ਸਾਹਮਣੇ ਦੇਖਿਆ ਤੇ ਪੁਲਿਸ ਵਾਲੀ ਗੱਡੀ ਖੜੀ, ਤੇ ਹੈ ਵੀ ਉਹ 'ਚ ਜਨਾਨੀ ਸੀ ਪੁਲਿਸ ਵਾਲੀ। ਤੇ ਮੈਨੂੰ ਤਾਂ ਇਹ ਸੀ, ਮੈਂ ਕਿਹਾ ਮੇਰੇ ਕੰਨੀ ਨੂੰ ਆਊ ਉਹ ਹਨਾ। ਤੇ ਵਾਹਵਾ ਉਹਨੇ ਤੁਰ ਪਈ। ਜਦੋਂ ਮੈਂ ਟਰੱਕ ਜਮਾ ਬੈਕ ਲਾ ਲਿਆ, ਉਹਨੇ ਗੋਰੇ ਨੇ ਬੈਕ ਲਵਾਤਾ ਤੇ ਤੁਰ ਕੇ ਉਰੇ ਨੂੰ ਮੇਰੇ ਕੰਨੀ ਨੂੰ ਤੇ ਐਗਜ਼ਿਟ ਲੰਘ ਗਈ। ਤੇ ਮੇਰੀ ਬੁੱਕ ਵੀ ਸਲੀਵ 'ਚ ਸੀ ਵੀ ਉਧਰੋਂ ਮੈਂ ਉਵੇਂ ਹੀ ਤੋਰ ਕੇ ਲਿਆਇਆ ਸੀ ਹੌਲੀ ਹੌਲੀ, ਕਿਉਂਕਿ ਵਿੱਚੇ ਵਿੱਚ ਤਾਂ ਸੀਗਾ ਉਹ ਇੱਕ ਹਿਸਾਬ ਦਾ। ਐਂ ਲੱਗਿਆ ਸੀਰਾ ਸਿੰਘ ਹੋ ਗਿਆ ਕੰਮ। ਤੇ ਆ ਜਮਾ ਹੁਣ ਟਿਕਾਣੇ ਤੇ ਖੜਾ ਵੀ। ਅੱਛਾ, ਸਕੇਲ ਖੁੱਲੀ ਆ। ਉਹ ਬਾਬੇ, ਆਪਾਂ ਲੰਘਿਆ ਨਾਲ ਹੀ ਸਕੇਲ ਖੁੱਲ ਗਈ ਆ। ਆਪਾਂ ਉਰਲੇ ਪਾਸੇ ਲਾ ਲਿਆ ਟਰੱਕ ਹਨਾ, ਤੇ ਨਾਲ ਹੀ ਸਕੇਲ ਖੁੱਲ ਗਈ।
ਜਿਹੜੇ ਖਾਸ ਕਰਕੇ ਨਾ ਆ ਕੋਕਰੇਨ ਸ਼ਹਿਰ ਆ, ਹੁਣ ਆ ਪੁੱਲ ਆਊਟ ਆ ਰਿਹਾ ਜਿੱਥੇ ਆ ਟਰੱਕ ਖੜਾ ਹੈਗਾ, ਆਈਂ ਉਧਰ ਐਂਟਰ ਹੋਣ ਵੇਲੇ ਆ। ਆਮ ਆਪਾਂ ਕਿਤੇ ਵੀ ਪੁੱਲ ਆਊਟ 'ਚ ਰੁਕ ਕੇ ਵਾਸ਼ਰੂਮ ਜਾਂ ਕੁਛ ਕਰਨ ਲੱਗ ਜਾਂਦੇ ਆ। ਇਹ ਪੁੱਲ ਆਊਟਾਂ ਦੇ ਜੇ ਜ਼ਿਆਦਾ ਟਾਈਮ ਖੜਦੇ ਆ ਨਾ, ਪੁਲਿਸ ਵਾਲਾ ਆ ਜਾਂਦਾ। ਮੇਰੇ ਨਾਲ ਦੋ ਵਾਰੀ ਹੋਈ ਆ, ਉਧਰਲੇ ਤੇ ਤੇ ਇੱਥੇ ਵੀ। ਜਿਵੇਂ ਆਹ ਟਰੱਕ ਖੜਾ ਹੈ ਨਾ, ਐ ਮੈਂ ਖੜਾ ਸੀ ਤੇ ਜਦੋਂ ਪੁਲਿਸ ਵਾਲੇ ਦੀ ਮੈਨੂੰ ਦੂਰੋਂ ਗੱਡੀ ਦਿਸ ਗਈ, ਲਾਈਟਾਂ ਜਗਣ ਲੱਗ ਗਈਆਂ ਉਹਦੀਆਂ, ਵੀ ਇੱਧਰ ਨੂੰ ਇੰਡੀਕੇਟਰ ਲਾਇਆ ਆ, ਮੈਂ ਨਾਲ ਹੀ ਇੰਡੀਕੇਟਰ ਲਾ ਕੇ ਤੋਰ ਲਿਆ, ਕਿਉਂਕਿ ਹੁਣ ਸਰ ਜਾਂਦਾ। ਸਨੋ ਦੇ ਦਿਨਾਂ 'ਚ ਪੁੱਲ ਆਊਟ 'ਚ ਆਪਾਂ ਖੜ ਨਹੀਂ ਸਕਦੇ, ਕਿਉਂਕਿ ਹੁੰਦੇ ਸਨੋ ਪੁੱਲ ਉਹ ਵਾਲਿਆਂ ਵਾਸਤੇ ਆ, ਉਹ ਜਿਹੜੇ ਸਨੋ ਨਹੀਂ ਸਾਫ਼ ਕਰਦੇ ਹੁੰਦੇ, ਉਹਨਾਂ ਨੇ ਟਰਨ ਵਗੈਰਾ ਲੈਣੀ ਹੁੰਦੀ ਹੈ ਇੱਥੋਂ। ਬਾਕੀ ਸਿਰੇ ਧਿਆਨ ਰੱਖੋ। ਲਾਇਸੈਂਸ ਵਾਲਾ ਦਾ ਕੰਮ ਵੱਧ ਗਿਆ ਤੇ ਦਲਾਲ ਬਥੇਰੇ ਆ ਗਿਆ ਮੂਹਰੇ, ਆਪਾਂ ਐਂ ਕਰਾਂਗੇ ਐਂ ਕਰਾਂਗੇ ਵਾਲੇ, ਜਿਹੜੇ ਮੈਂ ਦੱਸਿਆ ਹੀ ਸੀਗਾ। ਕਿਸੇ ਨੂੰ ਕਾਹੇ ਦੀ ਯਾਰ ਹਨਾ, ਵਿਚਾਰਿਆਂ ਦੇ ਲਾਇਸੈਂਸ ਉਹ ਹੋਏ ਆ, ਮਾੜੀ ਗੱਲ ਆ, ਜਿਵੇਂ ਮਰਜ਼ੀ ਲਿਆ ਸੀ ਜਿਹਨੇ ਯਾਰ ਹਨਾ, ਕਿਸੇ ਨੇ ਦਿੱਤਾ ਤਾਂ ਅਗਲਿਆਂ ਨੇ ਲਿਆ ਸੀ। ਤੇ ਹੁਣ ਉਹ ਵਿੱਚ ਦਲਾਲ ਆ ਕੇ ਵੜ ਕੇ ਆਪਾਂ ਐਂ ਕਰਾਂਗੇ, ਆਪਾਂ ਉਹ ਕਰਾਂਗੇ, ਤੇ ਉਹਨਾਂ ਨੇ ਮੰਜੀ ਠਕਾ ਦੇਣੀ ਆ ਵਿਚਾਰੇ ਜਵਾਕਾਂ ਦੀ। ਆਪਦੇ ਤੁਸੀਂ ਉਹ ਕੰਮ ਦੇ ਪੈਸੇ ਬਣਾਉਣ ਦੇ ਚੱਕਰਾਂ 'ਚ ਸਾਲਿਓ। ਕਲੀਅਰਟੀ ਬਹੁਤ ਆ ਨਾ ਹੁਣ, ਇਹ ਫਲੈਸ਼ ਲਾਈਟ ਲਾਈ ਵੀ ਆਪਾਂ ਇੱਥੇ GoPro ਤੇ ਪੱਕੀ। ਪੂਰਾ 1.5 ਘੰਟਾ ਹੋ ਗਿਆ ਉਹ ਅੱਗੇ ਲੱਗਿਆ ਹੋਇਆ ਹਨਾ। ਪਹਿਲਾਂ ਆ ਅੱਗੇ ਸੀ ਇੱਕ ਫਲੈਟ ਬੈੱਡ ਸੀ ਬਈ, ਇਹ ਤਿੰਨ ਟਰੱਕ ਇੱਕ ਦੂਜੇ ਦੇ ਨਾਲ ਜੋੜ ਕੇ ਚਲਾ ਰਹੇ ਆ। ਵੀ ਕੰਜਰ ਦਾ ਤੁਸੀਂ ਸਪੇਸ ਤਾਂ ਪਾ ਲਓ ਸੰਨ ਚ, ਹੁਣ ਇੰਨੀ ਸਪੇਸ ਤਾਂ ਹੋਵੇ ਆ, ਮੇਰੇ ਮੂਹਰੇ 1.5 ਦੋ ਟਰੱਕਾਂ ਦੀ ਸਪੇਸ ਆ ਨਾ, ਕੈਮਰੇ 'ਚ ਨੇੜੇ ਲੱਗਦਾ ਜ਼ੂਮ ਕੀਤਾ ਕਰਕੇ, ਵੀ ਘੱਟੋ ਘੱਟ ਜਮਾ ਹਨਾ ਨਾਲ ਜੋੜ ਕੇ ਵੀ ਕੋਈ ਕ੍ਰਾਸ ਵੀ ਨਾ ਕਰ ਲੇ ਇਹਨਾਂ ਨੂੰ। ਹੁਣ ਉਹ ਮੂਹਰੇ ਲੱਗ ਗਿਆ ਗਾ ਭਰਾ ਹਨਾ, ਚੱਲ ਡੇ ਰੋਜ਼ ਵਾਲਾ, ਉਹ ਕਿਤੇ ਤਾਂ 98 ਤੇ ਜਾ ਵੜਦਾ, ਕਿਤੇ 90 ਤੇ, ਤੇ ਆਹ ਬਾਈ ਉਹਦੇ ਉੱਤੇ ਚੜਾਈ ਤੁਰਿਆ ਜਾਂਦਾ ਹਨਾ। ਭਜਾਉਂਦਾ ਇਹ ਵੀ ਨਹੀਂ, ਕਿਉਂਕਿ ਪਹਿਲਾਂ 90 ਤੇ ਸੀ, ਹੁਣ ਤੋਰੀ ਜਾਂਦਾ ਉਹਦੇ ਮਗਰ ਮਗਰ, ਚੱਲ 95 90 98 ਤੇ। ਤੇ ਵੀ ਵਿੱਚ ਯਾਰ ਗੈਪ ਤਾਂ ਪਾ ਲਿਆ ਕਰੋ ਭਰਾ ਬਣ ਕੇ, ਜੇ ਕਿਸੇ ਨੇ ਕ੍ਰਾਸ ਕਰਨਾ ਕ੍ਰਾਸ ਕਰ ਲੇ, ਬਾਕੀ ਸਿਰੇ ਜੇ ਮੂਹਰਲੇ ਨੇ ਹਾਰਡ ਬ੍ਰੇਕ ਲਾ ਤੇ ਮਗਰਲਾ ਰੁਕੂਗਾ ਥੋੜਾ। ਭਰਾ ਬਣ ਕੇ ਮਾੜਾ ਧਿਆਨ ਰੱਖਿਆ ਕਰੋ ਮਗਰਲੇ ਬੰਦਿਆਂ ਦਾ ਵੀ, ਜੇ ਕੋਈ ਕ੍ਰਾਸ ਕਰਦਾ ਮਾੜਾ ਹੌਲੀ ਕਰਕੇ ਕ੍ਰਾਸ ਕਰ ਲੈਣ ਦਿਆ ਕਰੋ। ਮੈਂ ਇੱਕ ਵਾਰੀ ਟਰਾਈ ਕੀਤਾ ਇਹਨੂੰ ਕ੍ਰਾਸ ਕਰਨ ਦਾ, ਇਹਨੇ ਲੰਘਣ ਨਹੀਂ ਦਿੱਤਾ। ਮੈਂ ਚੱਲ ਤੁਰੇ ਜਾਓ ਕੋਈ ਨਾ, ਮੈਂ ਆਪਦੇ ਤੁਰਿਆ ਜਾਂਦਾ, 10 ਮਿੰਟ ਹੋਰ ਵੱਧ ਲੱਗ ਜਾਣਗੇ। ਵਿੱਚ ਗੈਪ ਰੱਖਿਆ ਕਰੋ ਇੰਨਾ ਕੁ ਜਿੰਨਾ ਕੁ ਹੋਣਾ ਨਾ, ਇੰਨਾ ਕੁ ਗੈਪ ਰੱਖਿਆ ਕਰੋ ਵੀਰ ਬਣ ਕੇ ਯਾਰ। ਜਮਾਂ ਹੀ ਗੈਪ ਨਹੀਂ ਸੀ ਤਿੰਨਾਂ ਟਰੱਕਾਂ 'ਚ, ਮਗਰ ਫੱਟੇ ਵਾਲਾ ਸੀ ਉਹ ਵੀ ਐਂ ਤੁੰਨੀ ਜਾਂਦਾ ਸੀਗਾ।
ਧਿਆਨ ਰੱਖਿਆ ਕਰੋ ਭਰਾ ਬਣ ਕੇ। ਮੈਂ ਕਹਿਣਾ ਹੁੰਦਾ ਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹ ਮਗਰ ਯੈਲੋ ਟਰੱਕ ਆ ਡੇ ਐਂਡ ਰੋਜ਼ ਦਾ, ਤੇ ਉਹ ਚੱਲ ਬਾਈ ਸਲੋ ਜਾਂਦਾ ਸੀ, ਉਹਦੇ ਕੋਲ ਵੀ ਲੋਡ ਭਾਰ ਆਗਾ, ਦਬਦਾ ਸੀ ਟਰੱਕ ਉਹਦਾ ਵੀ 80 ਤੇ ਆ ਜਾਂਦਾ ਸੀ। ਜਿੱਥੇ ਮੈਨੂੰ ਸਿੱਧਾ ਜਿਹਾ ਦਿਸਿਆ, ਮੈਂ ਬਾਈ ਨੂੰ ਲਾਈਟਾਂ ਮਾਰੀਆਂ। ਬਾਈ ਯਾਰ ਬੰਦੇ ਨੇ ਬ੍ਰੇਕ ਲਾ ਕੇ ਮੈਨੂੰ ਲੰਘਾਇਆ ਯਾਰ। ਉਹ ਬਾਈ ਯੈਲੋ ਟਰੱਕ ਵਾਲਾ ਡੇ ਐਂਡ ਰੋਜ਼ ਵਾਲੇ, ਜੇ ਭਰਾ ਤੇਰੇ ਤਾਈਂ ਵੀਡੀਓ ਪਹੁੰਚੇ ਕਦੇ ਹਨਾ, ਤਾਂ ਬਾਹਲਾ ਬਾਹਲਾ thank you ਯਾਰ। ਬਾਈ ਦਾ ਆਪਾਂ ਫੁੱਲ thank you ਕਰਕੇ ਆਏ ਆਂਗੇ, ਲਾਈਟਾਂ ਮਾਰ ਕੇ ਉਹਨੂੰ ਫੋਰ ਫਲੈਸ਼ਰ ਜਗਾ ਕੇ ਭਰਾ ਨੂੰ। ਇਹ ਜਿਹੇ ਬੰਦੇ ਹੁੰਦੇ ਆ, ਦੇਖ ਲਓ ਤੁਸੀਂ, ਇਹ ਵੀ ਡੇ ਐਂਡ ਰੋਜ਼ 'ਚ ਹੀ ਆ ਭਰਾ। Thank you ਭਰਾ ਡੇ ਐਂਡ ਰੋਜ਼ ਵਾਲੇ। ਹਰਕਤ ਅੱਜ ਆਪਾਂ ਵੀ ਗਲਤੀ ਕੀਤੀ ਆ, ਪੰਪ 'ਚ ਹੀ ਟਰੱਕ ਛੱਡਤਾ, ਕਿਉਂਕਿ ਬਾਈ ਪਾਰਕਿੰਗ ਫ੍ਰੀ ਨਹੀਂ ਸੀ। ਵਾਸ਼ਰੂਮ ਇੰਨਾ ਕੁ ਜ਼ਿਆਦਾ ਆਈ ਜਾਂਦਾ ਨਾ, ਕੰਟਰੋਲ ਨਹੀਂ ਹੋ ਰਿਹਾ। ਹੋਰ ਸਾਲਾ ਪਾਰਕਿੰਗ ਲਾਉਂਦੇ ਲਾਉਂਦੇ ਤਾਂ ਹੋਰ ਹੀ ਕੰਮ ਹੋ ਜਾਣਾ ਸੀ। ਮੈਂ ਚੱਲ ਕੋਈ ਗਾਲਾਂ ਲੈ ਲਾਂਗੇ ਅੱਜ ਆਪਾਂ ਵੀ ਕਿਸੇ ਤੋਂ। ਓਏ ਆਹ ਕੀ ਆ ਓਏ, ਇਹ ਕੀ ਲੱਦੀ ਫਿਰਦਾ ਭਰਾ? ਮੈਂ ਚੱਲ ਅੱਜ ਆਪਾਂ ਵੀ ਗਾਲਾਂ ਲੈ ਲਾਂਗੇ, ਕੋਈ ਨਹੀਂ। ਆਹ ਕੀ ਓਏ, ਹੌਲੀ ਨਹੀਂ ਐਂਟਰ ਕਰਦੇ। ਹਾਏ। One second.
Thank you.
No problem. ਆਇਆ ਆਇਆ। ਹੈਲਪ ਕਰੋ ਇੱਕ ਦੂਜੇ ਦੀ। ਆਏ ਆ ਦੇ ਬੰਦਾ ਆਪੇ ਆਉਂਦਾ ਕਹਿੰਦਾ। ਹੋਰ ਫਿਰ ਗੁਰਵੀਰਿਆ ਸਹੀ ਆ? ਓਕੇ, ਚੱਲਾ ਲਾ ਲਈ। ਗਾਲਾਂ ਲੈ ਲਾਂ ਮੈਂ ਲੋਕਾਂ ਤੋਂ। ਤੇਲ ਭਰ ਲਗੇ। ਦੇਣੀਆਂ ਤਾਂ ਗਾਲਾਂ ਹੀ ਆ ਗਏ ਨੇ। ਪਾਂਡੇ ਐਂਡ ਗੁਰਵੀਰ ਜੀ ਨੂੰ ਮਿਲੋ ਕਹਿੰਦੇ। ਟਰੱਕ ਖੜਾ ਸੀ ਬਾਹਲੇ ਕਸੂਤੇ ਥਾਂ ਤੇ, ਮਸਾਂ ਤੋਰਿਆ ਬੈਕ ਕਰਕੇ। ਉਹ ਢਲਾਣ ਜਿਹੀ 'ਚ ਖੜਾ ਸੀਗਾ, ਟਾਇਰ ਉੱਚੇ ਨੀਵੇਂ ਥਾਂ ਤੇ ਆ ਗਏ। ਹੁਣ ਵੀ ਉਹੀ ਕੰਮ ਕਰਦਾ ਨਾ ਸ਼ੇਰਾ।
ਆਹ ਬਹੁਤ ਗੰਦਾ ਕੰਮ ਆ ਜਿਹੜਾ ਆਹ ਵਾਲੀ ਪਾਰਕਿੰਗ ਆ ਨਾ, ਇੱਥੇ ਹੈਪਨ ਵੀ ਤਾਂ ਹੀ ਬਹੁਤ ਜ਼ਿਆਦਾ ਹੁੰਦੇ ਆ ਇਹਦੇ ਚੱਕਰ 'ਚ ਹੀ। ਚਲੋ ਰੱਖ ਦਈਏ। ਧੁੰਦ ਭਾ ਵੱਧਦੀ ਤੁਰੀ ਜਾਂਦੀ ਆ। ਆਪਣੇ ਜਿਵੇਂ ਗੂੜੇ ਸਿਆਲਾਂ 'ਚ ਨਹੀਂ ਹੁੰਦੀ ਇੰਡੀਆ ਹਨਾ, ਇੰਡੀਆ ਨਹੀਂ, ਆਪਣੇ ਜਿਵੇਂ ਪੰਜਾਬ 'ਚ ਨਹੀਂ ਹੁੰਦੀ ਗੂੜੇ ਸਿਆਲਾਂ 'ਚ, ਉਹ ਹਾਲਤ ਹੋ ਗਈ ਆ ਬਾਬੇ। ਐਤਕੀਂ ਜਦੋਂ ਅਸੀਂ ਗਏ ਆ ਹਨਾ ਪੰਜਾਬ, ਉਦੋਂ ਦਿੱਲੀ ਤੋਂ ਆਈ ਸੀ ਬਾਬੇ, ਜਮਾਂ ਨਹੀਂ ਸੀ ਦੀਂਹਦਾ। ਤੇ ਸਾਡੀਆਂ ਸੀਗੀਆਂ ਦੋ ਟੈਂਪੂ ਡਰਾਈਵਰਾਂ, ਜਮਾਂ ਸਲੋ ਸਲੋ ਲੈ ਕੇ ਗਏ, ਕਿਉਂਕਿ ਅਸੀਂ ਜਾਣੇ ਹੀ ਬਹੁਤ ਸੀਗੇ, 20-25 ਜਾਣੇ ਅਸੀਂ ਗਏ ਸੀ ਇਕੱਠੇ ਐਤਕੀਂ ਇੰਡੀਆ ਹਨਾ, ਜੋ ਗਏ ਆ ਜਨਵਰੀ 'ਚ, ਤੇ ਜਮਾਂ ਨਹੀਂ ਸੀ ਦੀਂਹਦਾ, 30 40 30 40 ਆਏ। ਉਹ ਮੈਂ ਮਤਲਬ ਬਲੌਗ ਵੀ ਪਾਇਆ ਹੋਇਆ ਹੈਗਾ ਸ਼ਾਇਦ ਧੁੰਦ ਦਾ, ਕਿ ਨਹੀਂ ਪਾਇਆ, ਉਦੋਂ ਐਕਸਾਈਟਮੈਂਟ ਹੀ ਇੰਨੀ ਸੀ, ਬਾਕੀ ਬਿਜੀ ਸੀ, ਐਵੇਂ ਕਹਿੰਦਾ। ਆ ਧੁੰਦ ਬਾਹਲੀ ਜ਼ਿਆਦੇ ਆ ਬਾਬੇ। ਆ ਹਜੇ ਆਪਾਂ ਨੂੰ 102 ਹਾਈਵੇ ਪਿਆ 40 ਕਿਲੋਮੀਟਰ। ਆ ਸ਼ੂਨੇ ਵਾਲਾ ਪੰਪ ਟੱਪਿਆਂਗਾ। ਆਹ ਆਪਣੇ ਬਈ ਜਨਵਰੀ ਫਰਵਰੀ ਵਾਲਾ ਕੰਮ ਬਣ ਗਿਆ ਸ਼ੇਰੋ, ਜਮਾਂ ਪੂਰਾ। ਤੁਸੀਂ ਕਹੋਗੇ ਬਿੰਦੇ ਝੱਟੇ ਇਹੀ ਹੋ ਗਿਆ, ਮੈਨੂੰ ਦੇਸੀ ਡੱਕਾ ਨਹੀਂ ਰਿਹਾ। ਅੱਜ ਮੈਂ 100 ਕਿਲੋਮੀਟਰ ਵਾਂਗੂ ਜਾਣਾਗਾ, ਪਰਮਾਤਮਾ ਭਲੀ ਕਰੇ। ਮੈਂ ਭੁੱਖ ਤਾਂ ਪਈ ਸੀ ਜ਼ਿਆਦੇ, ਪਰ ਆਪਾਂ ਰੁਕਦੇ ਆਂ ਬਾਈ ਉੱਥੇ ਢਾਬੇ ਤੇ ਨਾ, ਉੱਥੇ ਹੀ ਲਾਉਣਾ ਮੈਂ ਇਹਨੂੰ। ਓਏ, ਉਹ ਟਰੱਕ ਹੀ ਬੜਾ ਤੇਜ਼ ਹੋ ਗਿਆ ਸ਼ੇਰੋ, 70 ਦਾ ਜ਼ੋਨ ਆ। 102 ਹਾਈਵੇ ਤੇ ਮੈਂ ਅਜੇ ਥੰਡਰ ਬੇ ਤੋਂ। ਵਰਤਕਾ ਵੀਰ ਜੀ। ਯਾਰ ਇਹ ਸਮਝ ਨਹੀਂ ਆਈ ਮੈਨੂੰ ਵੀ ਪਹਿਲਾਂ ਵੈਦਰ ਟੈਂਪਰੇਚਰ ਵੀ ਜ਼ਿਆਦਾ ਸੀ, ਹੁਣ ਵੀ ਮੇਰੇ ਕੋਲ 12-13 ਡਿਗਰੀ ਹੈਗਾ ਪਲੱਸ 'ਚ, ਇੰਨੀ ਧੁੰਦ ਕਾਹਤੋਂ ਐ ਭੂਰ ਜਿਹੀ ਪੈ ਰਹੀ, ਸਮਝ ਨਹੀਂ ਲੱਗ ਰਹੀ ਕੀ ਚੱਕਰ ਆ। ਆਹ ਦੇਖੋ, ਸ਼ੀਸ਼ਾ ਸਾਫ਼ ਕਰਨਾ ਪੈਂਦਾ ਗੇੜੇ ਨਾਲ, ਲਾਈਟਾਂ 'ਚ ਤਾਂ ਹੋਰ ਵੀ ਜ਼ਿਆਦਾ ਦੀਂਹਦੀ ਆ। ਮੈਂ ਘੈਂਟ ਬਹੁਤ ਲੱਗ ਰਹੀ ਆ ਫੀਲਿੰਗ। ਆਹ ਸਕੇਲ ਬੰਦ ਕਰ ਓਏ। ਚੱਲਦਾ ਨਾ ਕਹਿੰਦੇ ਮੂਸੇ ਵਾਲਾ, ਮੂਸੇ ਵਾਲਾ ਪੰਜਾਬੀ ਢਾਬਾ ਇਹ। ਆਹ ਹੁੰਦਾ ਮਿੱਤਰੋ ਮੂਸ ਕਹਿੰਦੇ। ਲੈ, ਬਾਈ ਨੇ ਥਰਮੋਸ ਵੀ ਧੋਤੀ ਹੈ। Thank you, ਧੋ ਦੇ। Thank you ਭਰਾ। ਹਾਂ। ਬਾਈ ਪੁੱਛਣ ਲੱਗ ਗਿਆ, ਕਹਿੰਦਾ ਵਲੌਗਿੰਗ ਕਰਦੇ ਹੋ? ਮੈਂ ਕਿਹਾ ਯੈਸ ਬੌਸ। ਬਾਈ ਨੇ ਚੈਨਲ ਦਾ ਨਾਮ ਪੁੱਛਣ ਲੱਗ ਗਿਆ। ਇਹ ਹੈਗਾ ਪੰਜਾਬੀ ਢਾਬਾ ਅਪਸਲਾ ਵਾਲਾ। ਬਹੁਤ ਘੈਂਟ ਬੰਦੇ ਆ ਇਹ, ਅੱਗੇ ਵੀ ਆਪਾਂ ਰੁਕਦੇ ਹੁੰਦੇ ਆ ਇੱਥੇ, ਬੰਦੇ ਬਹੁਤ ਘੈਂਟ ਆ ਗਏ। ਇੱਥੇ ਲਾ ਲਿਆ ਆਪਾਂ ਟਰੱਕ ਆਪਣਾ ਸਿੱਧਾ ਸਿੱਧਾ।
ਮੈਂ ਅੰਦਰ ਚਲਾ ਗਿਆ ਸੀਗਾ ਪੁੱਛਣ ਬਾਈ ਨੂੰ, ਮੈਂ ਕਿਹਾ ਥਰਮੋਸ ਧੋਣੀ, ਬਾਈ ਕਹਿੰਦਾ ਮੈਂ ਆਪ ਹੀ ਧੋ ਦਿੰਦਾ। ਭਰਾ ਨੇ ਆਪ ਹੀ ਧੋ ਕੇ ਲਿਆਤੀ ਇਹਨੇ, ਜਿਹੜਾ ਵੀਡੀਓ 'ਚ ਨਹੀਂ ਆਇਆ। ਤੇ ਬਾਈ ਨੇ ਚੈਨਲ ਵੀ ਆਪਣਾ ਸਬਸਕ੍ਰਾਈਬ ਕਰ ਲਿਆ ਪੁੱਛ ਕੇ। ਬਾਈ ਕਹਿੰਦਾ ਵਲੌਗਿੰਗ ਕਰਦਾ, ਮੈਂ ਕਿਹਾ ਤੇ ਤੁਸੀਂ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਕਹਿੰਦੇ ਆਪਾਂ ਨੂੰ, ਬਹੁਤ ਜ਼ਿਆਦਾ ਲੋੜ ਆ ਵੀਰੋ। ਇੱਥੇ ਆਪਾਂ ਪਾਵਾਂਗੇ ਸਲੀਪ। ਅੱਜ ਨਾ ਮੈਂ ਰਸਤੇ 'ਚ ਘੱਟ ਰੁਕਿਆਂਗਾ, ਇੱਕ ਥਾਂ ਹੀ ਆਫ ਡਿਊਟੀ ਨਿਕਲੀ ਆਪਣੀ ਅੱਧੇ ਕੁ ਘੰਟੇ ਦੀ, ਤੇ 9.5 ਘੰਟੇ ਆਪਾਂ ਨੂੰ ਸਲੀਪ ਪਾਉਣੀ ਪਊਗੀ ਬੁੱਕ ਤੇ। ਯਾਰ ਕੀ ਚੱਕਰ ਆ, 9.5 ਘੰਟੇ ਆਪਾਂ ਨੂੰ ਰੁਕਣਾ ਪਊ ਤੇ ਆਪਾਂ ਰੁਕੇ ਆ ਵਿਨੀਪੈਗ ਦੇ 9:30 ਹਨਾ, 9:30, 9:30, 7 ਵਜੇ ਬੁੱਕ ਚੱਲੂ ਆਪਣੀ। 7 ਕੁ 6 ਵਜੇ ਉੱਠ ਖੜਾਂਗੇ, 6:15 ਕੁ ਤੇ 40-45 ਮਿੰਟ ਲੱਗ ਹੀ ਜਾਂਦੇ, ਚਾਹ ਚੂ ਬਣਾ ਕੇ ਪੀਣੀ ਆ, ਫਿਰ ਵਾਸ਼ਰੂਮ ਵਗੈਰਾ ਜਾ ਕੇ ਆਉਣਾ। ਆਂਡੇ ਆਪਾਂ ਕੱਲ ਹੀ ਬਾਲ ਕੇ ਰੱਖ ਲਏ ਸੀਗੇ। ਬਸ ਹੁਣ ਰੋਟੀ ਰਾਟੀ ਖਾ ਕੇ ਸੌਂਦੇ ਆ। ਤੁਸੀਂ ਕਰੋ ਭਰਾ ਨੂੰ ਸਪੋਰਟ ਤੇ ਨਾਲ ਦੀ ਨਾਲ ਚੈਨਲ ਕਰ ਲਿਆ ਕਰੋ ਸਬਸਕ੍ਰਾਈਬ ਜਦੋਂ ਵੀਡੀਓ ਸਟਾਰਟ ਹੁੰਦੀ ਹੈ, ਤੇ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ ਤੇ ਇੱਕ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਜ਼ਰੂਰ ਦਿਆ ਕਰੋ ਵੀਰ ਬਣ ਕੇ, ਤੇ ਲਾਈਕ ਤੇ ਸ਼ੇਅਰ ਕਰਿਆ ਕਰੋ। ਫਿਰ ਇੰਨੇ ਨਾਲ ਤੁਹਾਡੇ ਆਪਦੇ ਸਰਕਲ 'ਚ ਨਾ, ਜਿਵੇਂ ਤੁਸੀਂ ਮੰਨ ਲਓ ਬਠਿੰਡੇ ਦੇ ਹੋ, ਫਰੀਦਕੋਟ ਵਾਲਿਆਂ ਨੂੰ, ਹੋਰ ਪਾਸੇ ਵਾਲਿਆਂ ਨੂੰ ਵੀ ਉੱਧਰ ਵੀ ਆਪਣਾ ਚੈਨਲ ਪਤਾ ਲੱਗੇ ਲੋਕਾਂ ਨੂੰ, ਕਈ ਏਰੀਆ 'ਚ ਪਤਾ ਹੀ ਨਹੀਂਗਾ। ਹੁਣ ਖੈਰ ਇੱਥੇ ਹਾਈਵੇ ਤੇ ਊਂ ਵੀ ਬੰਦੇ ਮਿਲਣ ਤਾਂ ਬਹੁਤ ਲੱਗ ਗਏ ਜਿਹੜੇ ਕਹਿੰਦੇ ਬਾਈ ਅਸੀਂ ਤੇਰੀਆਂ ਵੀਡੀਓ ਦੇਖਦੇ ਹੁੰਨੇ ਆ ਹਨਾ, ਜਾਂ ਅਗਲਾ ਊਂ ਦੇਖਦਾ ਵੀ ਨਹੀਂ ਦੇਖਦਾ ਤਾਂ ਵੀ ਅਗਲਾ ਕਹਿੰਦਾ ਵੀ ਚੈਨਲ ਹੈਗਾ ਵੀ ਦੇਖਿਆ ਕਿਤੇ ਨਾ ਕਿਤੇ ਅਗਲਿਆਂ ਨੇ ਵੀ ਮੈਂ ਵੀਡੀਓ ਬਣਾਉਣਾ। ਠੀਕ ਹੈ ਮਿੱਤਰੋ, ਲਵ you ਆ ਸਾਰਿਆਂ ਨੂੰ। ਓਕੇ, ਮੈਂ ਲੈਣਾ ਗੁੱਡ ਸਲੀਪ।